ਤੇਰੀ ਵੀਡੀਓ ਵੀ ਰਿਕਾਰਡ ਕਰਦੇ ਆ ਤੇ ਤੇਰੀ ਫੋਟੋ ਵੀ ਲੈ ਕੇ ਆਉਂਦੇ ਸੀ।
ਇਹਦਾ ਕਾਗਜ਼ ਨੇ ਸਰ, ਬੈਂਕ ਦੀ ਕਾਪੀ ਨੇ। ਆਹ ਦਵਾਈ ਹੈ ਵੀਰੇ ਮੇਰੀ, ਮੈਂ ਬਿਮਾਰ ਸੀ, ਬੁਖਾਰ ਦੀ ਦਵਾਈ ਹੈ ਸਰ, ਪੰਜ ਗ੍ਰਾਮ ਦੀ ਦਵਾਈ ਲੈ ਕੇ ਆਇਆ। ਇਹ ਵੀ ਦਵਾਈ ਹੈ ਜੀ।
ਥੋੜਾ ਕਰ ਲੈਂਦੇ।
ਹੋਰ ਆਪਾਂ ਕੋਈ ਨਹੀਂ ਸਰ, ਕੋਈ ਨਹੀਂ ਕਰਦੇ ਸਰ, ਇਹੋ ਜਿਹੀ ਗੱਲ ਨਹੀਂ। ਆਹ ਦੇਖੋ, ਇਹ ਵੀ ਦੇਖ ਲਓ। ਤੇ ਬੈਂਡਰ ਆ ਜੀ।
ਦਿਖਾਈਏ ਜੀ।
ਵਿੱਚ ਬੈਠ ਗੇਮ ਕਰਦਾ ਠੇਕਾ ਗੇਮ ਦਾ ਗੇਮ ਚਲੋ।
ਫੋਨ ਫੜ ਲੈਣਾ ਇਹਨਾਂ ਦਾ।
ਲੈ ਚਾਬੀ ਦੇ ਮੋਟਰਸਾਈਕਲ ਨਾਲ ਹੀ ਲਈ ਏ।
ਹਾਂ ਜੀ, ਉਹੀ ਗੱਲ ਹੈ। ਕੀ ਹਾਲ ਹੈ?
ਸਰ ਮਾਫ ਕਰ ਦਿਓ ਚਲੋ ਜੀ, ਇੱਕ ਵਾਰ ਮਾਫ ਕਰ ਦੇ ਸਰ, ਸਰ ਇੱਕ ਵਾਰ ਮਾਫ ਕਰ ਦੇ, ਹੱਥ ਜੋੜ ਕੇ ਬੇਨਤੀ ਹੈ ਸਰ। ਸਰ ਅਸੀਂ ਗੇਮ ਕਰਦੇ ਹਾਂ ਸਰ, ਪਲੀਜ਼ ਸਰ, ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਹੈ।
ਉੱਨੀ ਤੇ ਵੀਹ ਇਹ ਕੀ ਕੀ ਹਾਲ ਹੈ?
ਜਿਹੜੇ ਜੇ ਕੋਈ ਚੱਕਰ ਚੱਕ ਚੈੱਕ ਕਰੋ। ਹੈਲੋ, ਹਾਂਜੀ।
ਤਿੰਨ ਦੋ ਪੰਜ।
ਲਗਾਈ ਵੀ ਗੋਲੀ ਦਿਖਾਈ ਉਧਰ।
ਦੋ ਦਿਨ ਉੱਧਰ ਆਇਓ। ਕੁਲਵਿੰਦਰ, ਉਹ ਕੁਲਵਿੰਦਰ ਆ ਕੇ ਨਹੀਂ।
ਮੇਰੇ ਫਾਦਰ ਦੀ
ਇਧਰੋਂ ਹੀ ਬਾਊ ਜੀ।
ਇਹ ਦਿਖਾ ਕਰਾਂ।
ਨਾਲੇ ਮੈਨੂੰ ਨਾ
ਸਰ, ਆਰ ਆਰ ਮੇਰੇ ਫਾਦਰ ਸਾਹਿਬ ਦੇ ਨਾਲ।
ਗੱਲ ਕਰ ਲਈਏ ਤਾਂ ਸਾਡੇ ਨਾਲ ਐਸਪੀ ਸਾਹਿਬ।
ਆ ਜਾ, ਆ ਜਾ। ਕੋਈ ਨਹੀਂ, ਕੋਈ ਨਹੀਂ।
ਇੱਧਰ ਆ ਵੀ ਇੱਧਰ। ਲੱਗ ਜਾਣਾ ਨਾ।
ਕਾਕੇ, ਕੀ ਕਰਦੇ ਹੋ? ਹੈ ਕਿਹੜੇ ਪਿੰਡ ਦੇ ਹੋ?
ਸਰ, ਦੇਖੋ ਜੀ।
ਕੀ ਲਾ ਕੀ ਮਾਈ
ਗੱਲ ਤਾਂ ਆ।
ਕਿਵੇਂ ਇਕੱਠੇ ਹੋ ਗਏ ਇੱਧਰ?
ਇਹ ਤਾਂ ਠੀਕ ਆ।
ਸਫੀਪੁਰ ਕਲਾਂ।
ਇੱਥੇ ਕਿਵੇਂ ਆ ਕੇ ਖੜੇ ਨੇ?
ਉਰੇ ਉਹ ਕੰਮ ਕਰਨ ਆਏ ਸੀ।
ਕੀ ਕੰਮ?
ਪੋਸਟਰ ਹੀ ਵੰਡਣ ਆਏ ਸੀ।
ਕਾਹਦੇ ਪੋਸਟਰ?
ਵੀ ਉਹਦੇ ਜੀ ਐਡ ਕਰਦੇ ਆ ਜੀ।
ਦਿਖਾ ਕਿੱਥੇ? ਫਿਰ ਡਿੱਗੀ ਦਾ ਖੁੱਲਦੇ ਨਹੀਂ, ਐਡ ਕਾਹਦੀ ਕਰਦੇ ਹੋ?
ਨਹੀਂ ਤਾਂ
ਉਹ ਦੋ ਚਾਰ ਜਣੇ ਉੱਧਰ ਹੋ ਜਾਓ।
ਉਹ ਨਹੀਂ ਕਰਦਾ।
ਇਹਦੀ ਉਹ ਲੋਕ ਖਰਾਬ ਆ ਜੀ।
ਇਹਨਾਂ ਦਾ ਕਰੋ ਇਲਾਜ ਪੱਕਾ। ਬੰਦਾ ਕੱਢਣੇ ਬਹੁਤ ਔਖੇ ਨੇ ਜੀ ਵਿੱਚੋਂ। ਕੀ ਕੀ ਕਰਦੇ ਟੀਕੇ ਹੁੰਦੇ ਨੇ ਵਿੱਚ, ਉਹਦੇ ਵਿੱਚ ਹੀ ਸੱਟੇ ਜਾਂਦੇ ਨੇ ਜੀ। ਇਹ ਕੱਲ ਟੈਂਕੀ ਲਵਾ ਕੇ ਹਟਿਆ ਅੰਦਰ ਹੀ ਕੁੜੀ ਜਾਣੇ ਜੀ, ਨਵੀਂ ਲਵਾਈ ਜੀ। ਇਹ ਖੋਲ ਕੇ ਦੇ ਵਿੱਚ ਦੇਖ
ਤੇਰੇ ਕੋਲ।
ਅੱਜ ਉਹ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ, ਸ਼ਹਿਰ 'ਚ ਵੀ ਕੀਤੀ ਅੱਜ ਬਨਾਸੀ ਕੀ ਗੱਲਬਾਤ?
ਉਹ ਲੱਗੇ ਬੋਲਣ।
ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਸਰਤਾਜ ਸਿੰਘ ਚਹਿਲ, ਐਸਐਸਪੀ ਸੰਗਰੂਰ ਦੀ ਡਾਇਰੈਕਸ਼ਨ ਤੇ ਅਸੀਂ ਕਾਸੋ ਸਰਚ ਆਪਰੇਸ਼ਨ ਕਰ ਰਹੇ ਹਾਂ। ਅੱਜ ਅਸੀਂ ਬਨਾਸਰ ਬਾਗ ਦੇ ਸਟੇਡੀਅਮ, ਜਿੱਥੇ ਸਾਨੂੰ ਸ਼ਿਕਾਇਤ ਮਿਲਦੀ ਹੈ ਕਿ ਇੱਥੇ ਜਿਹੜੇ ਬਾਥਰੂਮ ਨੇ ਉਹਨਾਂ ਵਿੱਚ ਮੁੰਡੇ ਬੱਚੇ ਨਸ਼ਾ ਕਰਦੇ ਨੇ, ਅਸੀਂ ਚੈਕਿੰਗ ਕਰ ਰਹੇ ਹਾਂ ਤੇ ਅਸੀਂ ਕਈ ਅਸੀਂ ਦਸ ਬਾਰਾਂ ਬੰਦੇ ਵੀ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ। ਅਸੀਂ ਉਹਨਾਂ ਦੀ ਚੈਕਿੰਗ ਕਰਾਂਗੇ, ਉਹਨਾਂ ਦਾ ਮੈਡੀਕਲ ਕਰਾਵਾਂਗੇ ਬਕਾਇਦਾ, ਜੋ ਵੀ ਬਣਦੀ ਹੋਊ ਮਾਨਯੋਗ ਉਹ ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਸਰ, ਇੱਕ ਇੱਕ ਦੇ ਜੇਬ ਦੇ ਵਿੱਚੋਂ ਉਹ ਕੈਪਸੂਲ ਨਿਕਲੇ ਨੇ, ਉਹਦੇ ਬਾਰੇ ਕੀ ਕਰੋਗੇ?
ਉਹ ਕੈਪਸੂਲ ਅਸੀਂ ਉਹਨਾਂ ਦੀ ਪੜਤਾਲ ਕਰਾਵਾਂਗੇ ਜੀ, ਅ, ਆਪਣੀ ਲੈਬ ਤੋਂ ਚੈੱਕ ਕਰਾਵਾਂਗੇ। ਜੇ ਜਿਹੜਾ ਵੀ ਉਹ 'ਤੇ ਬਣਦਾ ਹੋਊਗਾ ਆਫੈਂਸ, ਉਹ ਮੇਡ ਆਊਟ ਉਹੀ ਹੋਊਗਾ।
ਇੱਕ ਦੇ ਹੱਥੋਂ ਉਹ ਵੀ ਨਿਕਲਿਆ ਜੀ।
ਅੱਜ ਅੱਜ ਆਪਾਂ ਨੇ ਆਪਣਾ ਸਰਵਾਗ ਦੀ ਵਿਸ਼ੇਸ਼ ਚੈਕਿੰਗ ਕੀਤੀ ਹੈ, ਕੀ ਇਸ ਤਰ੍ਹਾਂ ਰੋਜ਼ ਚੈਕਿੰਗ ਦੇਖਣ ਨੂੰ ਮਿਲ ਸਕਦੀ ਹੈ?
ਬਿਲਕੁਲ ਜੀ, ਇਹ ਜਿਵੇਂ ਛੱਬੀ ਜਨਵਰੀ ਆ ਰਹੀ ਹੈ, ਉਹਨੂੰ ਉਹਦੇ ਰਿਗਾਰਡਿੰਗ ਅਸੀਂ ਸਾਰੇ ਕਿਤੇ ਚੈਕਿੰਗ ਸਾਡੀ ਚੱਲਦੀ ਰਹੂਗੀ। ਸਵੇਰੇ ਸ਼ਾਮ, ਡੇ ਨਾਈਟ ਸਾਡੀ ਚੈਕਿੰਗ ਚੱਲਦੀ ਰਹੂਗੀ ਤੇ ਅਸੀਂ ਕਈ ਬੰਦੇ ਚੈੱਕ ਕੀਤੇ ਨੇ ਤੇ ਕਈਆਂ ਦੇ ਚਲਾਨ ਵੀ ਕੀਤੇ ਨੇ ਜਿਹੜੇ ਬਿਨਾਂ ਕਾਗਜ਼ਾਂ ਘੁੰਮ ਰਹੇ ਨੇ। ਇਹ ਸਾਡੀ ਚੈਕਿੰਗ ਅਭਿਆਨ ਕੰਟੀਨਿਊ ਰਹੂਗਾ।
ਸਰ, ਜਿਹੜਾ ਪੰਚ ਫੜਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਉਹਨਾਂ ਐਸਐਸਓ ਸਾਹਿਬ ਨੇ ਪੰਚ ਫੜਿਆ ਇੱਕ, ਲੋਹੇ ਦੇ ਉਹ ਲੱਗੇ ਹੋਏ ਸੀ ਉਹਦੇ ਕਿੱਲਾਂ ਜੀਆਂ।
ਪੰਚ ਉਹ ਵੀ ਅਸੀਂ ਉਹ ਬੱਚ- ਅਸੀਂ ਕੋਈ ਗੱਲ ਨਹੀਂ, ਵੈਰੀਫਾਈ ਕਰ ਰਹੇ ਵੀ ਕੋਈ ਲੜਾਈ ਝਗੜੇ ਦਾ ਮਨਸ਼ਾ ਸੀ, ਕੀ ਸੀਗਾ, ਅਸੀਂ ਚੈੱਕ ਕਰ ਕੇ ਉਹਨਾਂ ਦੀ ਵੀ ਜਿਹੜੀ ਬਣਦੀ ਕਾਰਵਾਈ ਕਰਾਂਗੇ।